ਸੋ ਵਾਰਡ ਨੰਬਰ 91 ਦੇ ਵਿੱਚ ਮੌਜੂਦ ਹਾਂ, ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਆਖਰ ਇਸ ਵਾਰ ਹਵਾ ਕਿੱਧਰ ਨੂੰ ਚੱਲ ਰਹੀ ਹੈ, ਕਿਹੜੀ ਪਾਰਟੀ ਜਿੱਤੂਗੀ। ਤਾਂ ਲੋਕ ਇੱਥੇ ਬੈਠੇ ਧੁੱਪ ਸੇਕ ਰਹੇ ਸੀ, ਤਾਂ ਗੱਲਬਾਤ ਵੀ ਕਰਾਂਗੇ। ਸਰ, ਕੀ ਹਾਲ ਚਾਲ ਹੈ? ਠੀਕ ਹੋ?
ਬਹੁਤ ਵਧੀਆ ਜੀ।
ਕੀ ਲੱਗ ਰਿਹਾ, ਨਗਰ ਨਿਗਮ ਚੋਣਾਂ ਚੱਲ ਰਹੀਆਂ ਨੇ, ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ ਵੀ ਤੁਹਾਡੇ ਵਾਰਡ ਦੇ ਵਿੱਚ ਕਿਸ ਤਰ੍ਹਾਂ ਦੀ ਸਿਆਸਤ ਚੱਲ ਰਹੀ ਹੈ?
ਦੇਖੋ, ਸਾਡੇ ਵਾਰਡ ਦੇ ਵਿੱਚ ਮੈਂ ਜੇ ਗੱਲ ਕਰਾਂ ਤਾਂ ਜਦੋਂ ਚੋਣਾਂ ਆਉਂਦੀਆਂ ਨੇ, ਸਾਡੇ ਜਿਹੜੇ ਵਾਰਡ ਨੰਬਰ 91 ਦੇ ਪੂਰਵ ਕੌਂਸਲਰ ਸਾਹਿਬ, ਹੁਣ ਤਾਂ ਆਪਾਂ ਪੂਰਵ ਹੀ ਕਵਾਂਗੇ ਕਿਉਂਕਿ ਵਾਰਡ ਭੰਗ ਹੋ ਚੁੱਕੇ ਨੇ, ਜਿਹੜੀਆਂ ਕਾਰਪੋਰੇਸ਼ਨ ਉਹ ਭੰਗ ਹੋ ਚੁੱਕੀ ਹੈ, ਉਹਨਾਂ ਨੇ ਕਦੀ ਆ ਕੇ ਵਾਰਡਾਂ ਦੇ ਵਿੱਚ ਕਿਸੇ ਦੀ ਸੂਹ ਤੱਕ ਨਹੀਂ ਲਿੱਤੀ।
91। ਜੀ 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 ਜੀ
ਜੇ ਅਸੀਂ ਕੰਮ ਕਾਰ ਘਰ ਕਰਾਉਣ ਜਾਂਦੇ ਸੀ ਤੇ ਸਾਨੂੰ ਸਿਰਫ 2 ਘੰਟੇ ਦਾ ਟਾਈਮ ਦਿੱਤਾ ਜਾਂਦਾ ਸੀ ਕਿ 2 ਘੰਟੇ ਸਿਰਫ ਕੌਂਸਲਰ ਸਾਹਿਬ ਮਿਲਦੇ ਨੇ, ਉਸ ਤੋਂ ਬਾਅਦ ਫੈਕਟਰੀ ਚਲੇ ਜਾਂਦੇ ਨੇ।
ਜੀ
ਤੇ ਮੈਂ ਕਹਿੰਦਾ ਜੇ ਸਾਡੀ ਗਲੀ ਦੇ ਵਿੱਚ ਕੋਈ ਝਾੜੂ ਦਾ ਕੰਮ ਹੋਵੇ ਜਾਂ ਕੋਈ ਅਸੀਂ ਸੀਵਰੇਜ ਦੀ ਸਫਾਈ ਕਰਾਉਣੀ ਹੋਵੇ ਤੇ ਕਿਆ 2 ਘੰਟੇ ਜਦੋਂ ਕੌਂਸਲਰ ਸਾਹਿਬ ਨੂੰ ਮਿਲਣਾ ਹੋਵੇ, ਉਹ ਫੈਕਟਰੀ ਜਾ ਕੇ ਕਿਸੇ ਦੀ ਗੱਲ ਸੁਣ ਸਕਣਗੇ? ਉਹ ਆਪਣੇ ਦਫ਼ਤਰ 'ਚ ਸੁਣਨਗੇ। ਆਪਣੇ ਦਫ਼ਤਰ 'ਚ ਕੋਈ ਨੁਮਾਇੰਦਾ ਬਿਠਾਉਂਦੇ, ਕੋਈ ਨੁਮਾਇੰਦਾ ਵੀ ਉਹਨਾਂ ਦਾ ਵੀ ਕੋਈ ਨਹੀਂ ਸੀ ਮਿਲਦਾ। ਤੇ ਜਦੋਂ election ਆਉਂਦੇ ਨੇ ਤੇ ਸਾਡੇ ਜਿਹੜੇ ਵਾਰਡ ਨੰਬਰ 91 ਦੇ ਜੈ ਪ੍ਰਕਾਸ਼ ਜੀ ਨੇ, ਉਹ ਨਾ ਤਾਂ ਕਦੀ ਲੋਕਾਂ ਦੇ ਵਿੱਚ ਵਿਚਰੇ ਨੇ, ਨਾ ਮੈਂ ਕਦੀ ਕਿਸੇ ਧਾਰਮਿਕ ਜਗ੍ਹਾ ਤੇ ਉਹਨਾਂ ਨੂੰ ਆਉਂਦੇ ਦੇਖਿਆ, ਕਿਉਂਕਿ ਅਸੀਂ ਇਸੇ ਮੁਹੱਲੇ ਦੇ ਵਸਨੀਕ ਹੈ। ਨਾ ਕਦੀ ਮੈਂ ਕਿਸੇ ਜਾਗਰਣ ਤੇ ਆਉਂਦੇ ਦੇਖਿਆ, ਨਾ ਕਿਸੇ ਦੇ ਦੁੱਖ ਸੁੱਖ ਤੇ ਆਉਂਦੇ ਦੇਖਿਆ। ਜੇ ਮੈਂ ਇੱਥੇ ਦੇ ਐਮਪੀ ਦੀ ਵੀ ਗੱਲ ਕਵਾਂ, ਰਾਜਾ ਵੜਿੰਗ ਜੀ ਦੀ ਵੀ ਗੱਲ ਕਰਾਂ, ਤੇ ਸਾਡੇ ਜਿਹੜੇ ਕਾਂਗਰਸ ਦੇ ਜੈ ਪ੍ਰਕਾਸ਼ ਜੀ ਹੈ, ਨਾ ਤਾਂ ਉਹਨਾਂ ਦੀ ਕੋਈ ਲਗਾਤਾਰ ਚੋਣ ਪ੍ਰਕਿਰਿਆ 'ਚ ਉਹਨਾਂ ਦੇ ਨਾਲ ਉਹਨਾਂ ਦੇ ਸਾਥ 'ਚ ਆਏ, ਨਾ ਜਿਹੜੇ ਇੱਥੇ ਦੇ ਐਮਐਲਏ ਕੈਂਡੀਡੇਟ ਰਹੇ ਨੇ, ਚਾਹੇ ਉਹ ਬੀਜੇਪੀ ਦੇ ਰਹੇ ਨੇ ਪ੍ਰਵੀਨ ਬਾਂਸਲ ਜੀ, ਨਾ ਤਾਂ ਉਹਨਾਂ ਨੇ ਆਪਣੇ ਜਿਹੜੇ ਨੁਮਾਇੰਦੇ ਨੇ, ਨਾ ਤਾਂ ਉਹਨਾਂ ਦੀ ਕਦੀ ਕੰਪੇਨਿੰਗ ਕੀਤੀ। ਮੈਂ ਪਹਿਲੀ ਵਾਰ ਦੇਖਿਆ, ਮੇਰੀ ਉਮਰ 47 ਸਾਲ ਦੀ ਹੋ ਗਈ ਹੈ, ਮੈਂ ਪਹਿਲੀ ਵਾਰ ਦੇਖਿਆ ਸਾਡੇ ਹਲਕੇ ਦੇ ਐਮਐਲਏ, ਨਾਰਥ ਦੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਆਪਣੇ ਹਰ ਇੱਕ ਕੈਂਡੀਡੇਟ ਦੇ ਜਿੱਥੇ ਜਿੱਥੇ ਵਾਰਡ ਦੇ ਵਿੱਚ ਉਹਨਾਂ ਦੀ ਜ਼ਰੂਰਤ ਹੈ, ਉੱਥੇ ਜਾ ਕੇ ਉਹਨਾਂ ਦਾ ਕੰਪੇਨਿੰਗ ਵੀ ਕਰ ਰਹੇ ਨੇ। ਆਪਣੀ ਜਿਹੜੀਆਂ ਉਹਨਾਂ ਨੇ 2.5 ਔਰ 3 ਸਾਲ ਦੇ ਵਿੱਚ ਜੋ ਹਲਕਾ ਨਾਰਥ ਦੇ ਵਿੱਚ ਕੰਮ ਕੀਤੇ ਨੇ, ਚਾਹੇ ਤੁਸੀਂ ਨਾਲੇ ਦੇ ਨਾਲ ਨਾਲ ਲਗਾ ਲਓ, ਨਾਲੇ ਦੇ ਨਾਲ ਨਾਲ ਕਿੰਨਾ ਕੂੜੇ ਦਾ ਡੰਪ ਪਿਆ ਹੁੰਦਾ ਸੀ, ਨਾਲੇ ਦੇ ਨਾਲ ਗ੍ਰਿਲ ਲਾਈਨ ਲਗਾਤੀਆਂ, ਕਿ ਸੜਕਾਂ ਤੱਕ ਬਣਾਤੀਆਂ। ਤੁਸੀਂ ਸੜਕਾਂ ਦੇਖੋ, ਅੱਜ ਤੱਕ ਕਿਸੇ ਐਮਐਲਏ ਨੇ, ਚਾਹੇ ਪਹਿਲੇ ਦੇ ਵੀ ਐਮਐਲਏ ਰਹੇ ਨੇ, ਚਾਹੇ ਰਕੇਸ਼ ਪਾਂਡੇ ਜੀ ਰਹੇ ਹੋਣ, ਉਹਨਾਂ ਤੋਂ ਪਹਿਲਾਂ ਹੋਰ ਵੀ ਕਈ ਐਮਐਲਏ ਆ ਗਏ ਔਰ ਚਲੇ ਗਏ, ਪਰ ਅੱਜ ਤੱਕ ਕਦੀ ਕਿਸੇ ਬੁੱਢੇ ਦਰਿਆ ਦੇ ਨਾਲ ਨਾਲ ਕਿਸੇ ਨੇ ਨਾ ਅੱਜ ਤੱਕ ਕਦੀ ਸੜਕ ਬਣਾਈ ਔਰ ਨਾ ਕਿਸੇ ਨੇ ਸੋਚਿਆ ਹੋਊਗਾ। ਪਰ ਚੌਧਰੀ ਮਦਨ ਲਾਲ ਬੱਗਾ ਜੀ ਨੇ 3 ਸਾਲਾਂ ਦੇ ਵਿੱਚ ਹਲਕਾ ਨਾਰਥ ਦੇ ਵਿੱਚ ਇੰਨੇ ਕੁ ਕੰਮ ਕਰਤੇ ਨੇ ਕਿ ਮੈਨੂੰ ਨਹੀਂ ਲੱਗਦਾ ਹੁਣ ਕੋਈ ਕੰਮ ਰਹਿ ਗਿਆ ਹੋਗਾ।
ਰਾਜਾ ਉਹਨਾਂ ਨੂੰ ਕਿਵੇਂ ਦੇਖਦੇ ਹੋ, ਕਿ ਜਿੱਤਣਗੇ ਇਸ ਵਾਰ?
ਰਾਜਾ ਜੀ ਨੂੰ ਅਸੀਂ ਪਹਿਲ ਦੇ ਆਧਾਰ ਤੇ, ਕਿਉਂਕਿ ਮੈਂ ਰਾਜਾ ਜੀ ਨੂੰ ਜਦੋਂ ਦਾ ਜਾਣਦਾ, ਕਿਉਂਕਿ ਮੈਂ ਕਰੋਨਾ ਕਾਲ ਦੇ ਵਿੱਚ ਜਦੋਂ ਕਰੋਨਾ ਕਾਲ ਹੋਇਆ ਸੀ, ਲੋਕ ਔਰ ਸਾਡੇ ਇਸ ਇਲਾਕੇ ਦੇ ਜਿਹੜੇ ਕੌਂਸਲਰ ਸੀ ਉਹ ਆਪਣੇ ਘਰਾਂ 'ਚ ਬੈਠੇ ਹੋਏ ਸੀ, ਪਰ ਰਾਜਾ ਜੀ ਨੂੰ ਮੈਂ ਆਪਣੀ ਅੱਖੀਂ ਦੇਖਿਆ ਕਿ ਉਹ ਲੋਕਾਂ ਦੇ ਵਿੱਚ ਵਿਚਰ ਰਹੇ ਸੀ। ਜਿੱਥੇ ਜਿੱਥੇ ਲੰਗਰ ਦੀ ਲੋੜ ਸੀ, ਜਿੱਥੇ ਜਿੱਥੇ ਰਾਸ਼ਨ ਦੀ ਲੋੜ ਸੀ, ਮੈਂ ਵੀ ਉਹਨਾਂ ਦੇ ਨਾਲ ਕੰਮ ਕੀਤਾ। ਅਸੀਂ ਵੱਖਰਾ ਰਾਸ਼ਨ ਦਾ ਆਪਣਾ ਸੰਸਥਾ ਵੱਲੋਂ ਚਲਾ ਰਹੇ ਸੀ, ਪਰ ਰਾਜਾ ਜੀ ਹੋਣੀ ਔਰ ਰਾਜਾ ਜੀ ਦੀ ਪੂਰੀ ਟੀਮ ਲੋਕਾਂ ਦੇ ਵਿੱਚ ਜਾ ਕੇ ਆਪਣਾ ਰਾਸ਼ਨ ਦਿੰਦੇ ਸੀ। ਜਿਨ੍ਹਾਂ ਨੂੰ ਰਾਸ਼ਨ ਦੀ ਲੋੜ ਸੀ ਰਾਸ਼ਨ ਦਿੰਦੇ ਸੀ, ਜਿਨ੍ਹਾਂ ਨੂੰ ਲੰਗਰ ਦੀ ਲੋੜ ਸੀ ਉਹ ਲੰਗਰ ਦਿੰਦੇ ਸੀਗੇ। ਪਰ ਸਾਡੇ ਜਿਹੜੇ ਇੱਥੇ ਦੇ ਕੌਂਸਲਰ, ਉਹਨਾਂ ਦੀ ਧੌਣ 'ਚ ਨਾ ਸਰੀਆ ਫਸਿਆ ਹੋਇਆ।
ਜੀ।
ਉਹਨਾਂ ਨੂੰ ਇਹ ਸੀ ਕਿ ਅਸੀਂ ਲੰਬੇ ਸਮੇਂ ਤੋਂ ਜਿੱਤਦੇ ਆ ਰਹੇ ਹਾਂ ਔਰ ਹੁਣ ਵੀ ਜਿੱਤਾਂਗੇ, ਪਰ ਮੈਨੂੰ ਨਹੀਂ ਲੱਗਦਾ ਕਿ ਇਸ ਸਾਲ ਉਹ ਰਾਜਾ ਜੀ ਦਾ ਮੁਕਾਬਲਾ ਵੀ ਕਰ ਪਾਣਗੇ।
ਜੀ। 21 ਤਰੀਕ ਦਾ ਰਿਜ਼ਲਟ ਕੀ ਦੇਖਦੇ ਹੋ?
ਦੇਖੋ, 21 ਤਰੀਕ ਦਾ ਰਿਜ਼ਲਟ ਇਹ ਹੈ ਕਿ ਰਾਜਾ ਜੀ ਵਾਰਡ ਨੰਬਰ 91 ਤੋਂ ਉਹਨਾਂ ਦੀ ਜਿਹੜੀ ਧਰਮ ਪਤਨੀ ਹੈ ਤਜਿੰਦਰ ਕੌਰ ਰਾਜਾ ਜੀ, ਉਹ ਜਿੱਤਣਗੇ। ਔਰ ਇਹ ਵਾਰਡ ਰਾਜਾ ਜੀ ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਝਾੜੂ, ਇਹ ਝਾੜੂ ਦੀ ਜਿਹੜੀ ਸੀਟ ਹੈ ਇਹ ਮਦਨ ਲਾਲ ਬੱਗਾ ਜੀ ਦੀ ਝੋਲੀ। ਅਸੀਂ ਸਾਰੇ ਵਾਰਡ ਦੇ ਜਿੰਨੇ ਲੋਕ ਨੇ ਮੇਰੇ ਨਾਲ ਬੈਠੇ ਨੇ, ਮੁਹੱਲਾ ਵਸਨੀਕ ਬੈਠੇ ਨੇ, ਔਰ ਅਸੀਂ ਸਾਰੇ ਤੁਹਾਡੇ ਆਉਣ ਤੋਂ ਪਹਿਲਾਂ ਧੁੱਪ ਵੀ ਸੇਕ ਰਹੇ ਸੀ ਤੇ ਅਸੀਂ ਇਹੀ ਗੱਲਾਂ ਕਰ ਰਹੇ ਸੀ ਕਿ ਅਸੀਂ ਹੁਣ ਕੀ ਕਰੀਏ ਅੱਗੇ, ਕਿ ਅਸੀਂ ਰਾਜਾ ਜੀ ਨੂੰ ਜਾ ਕੇ ਜਿਤਾਈਏ ਔਰ ਕਿਹਨੂੰ ਕਿਹਨੂੰ ਜਾ ਕੇ ਕਹੀਏ ਯਾਰ ਆਪਣੇ ਆਪਣੇ ਘਰੋਂ 10-10 ਵੋਟਾਂ ਕੱਢੋ ਤਾਂ ਜੋ ਅਸੀਂ ਰਾਜਾ ਜੀ ਨੂੰ ਜਿਤਾ ਸਕੀਏ।
ਇਹ ਸਾਰੇ ਮੁਹੱਲੇ ਦੇ ਵਸਨੀਕ ਨੇ, ਉੱਥੇ ਹੀ ਰਹਿੰਦੇ ਮੁਹੱਲੇ 'ਚ ਹੀ?
ਬਿਲਕੁਲ ਮੁਹੱਲੇ ਦੇ ਵਸਨੀਕ ਨੇ, ਭਾਜੀ ਵੀ ਮੁਹੱਲੇ ਦੇ ਵਸਨੀਕ ਨੇ, ਇਹ ਵੀ ਸਾਡੇ ਵਾਰਡ ਨੰਬਰ 91 ਦੇ ਵਸਨੀਕ ਨੇ, ਇਹ ਅੰਕਲ ਵੀ ਸਾਡੀ ਗਲੀ 'ਚ ਰਹਿੰਦੇ ਨੇ, ਇਹ ਵੀ ਵਾਰਡ ਨੰਬਰ 91 ਦੇ ਵਸਨੀਕ ਨੇ, ਸਾਰੇ ਇਸ ਮੁਹੱਲੇ ਦੇ ਵਸਨੀਕ ਹੈ। ਪਰ ਅਸੀਂ ਐਤਕੀ ਮਨ ਬਣਾਇਆ ਕਿ ਅਸੀਂ ਰਾਜਾ ਜੀ ਨੂੰ ਜਿਤਾਉਣਾ ਔਰ ਇਹ ਸੀਟ ਝਾੜੂ ਦੇ 3 ਨੰਬਰ ਬਟਨ ਦੇ ਉੱਤੇ ਅਸੀਂ ਝਾੜੂ ਦੇ ਚੋਣ ਨਿਸ਼ਾਨ ਤੇ ਅਸੀਂ ਵੋਟ ਪਾ ਕੇ ਰਾਜਾ ਜੀ ਨੂੰ ਜਿਤਾਵਾਂਗੇ। ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਮੈਨੂੰ ਜਦੋਂ ਰਾਜਾ ਜੀ ਨੇ ਦੱਸਿਆ ਕਿ ਵਿਸ਼ਾਲ ਜੀ ਕਰੋਨਾ ਕਾਲ ਦੇ ਟਾਈਮ ਤੇ ਕਿ ਮੈਂ ਵਾਰਡ ਨੰਬਰ 91 ਤੋਂ election ਲੜਾਂਗਾ, ਤਾਂ ਮੈਂ ਰਾਜਾ ਜੀ ਨੂੰ ਵਾਅਦਾ ਕੀਤਾ ਸੀਗਾ ਕਿ ਰਾਜਾ ਜੀ ਮੈਂ ਬੀਜੇਪੀ 'ਚ ਹਾਂ ਔਰ ਮੈਂ 15 ਸਾਲ ਬੀਜੇਪੀ 'ਚ ਕੀਤਾ ਬਿਨਾਂ ਕਿਸੇ ਅਹੁਦੇ ਤੋਂ। ਮੈਂ ਬੀਜੇਪੀ 'ਚ ਪਾਰਟੀ ਦੀ ਸੇਵਾ ਕੀਤੀ ਹੈ। ਕਈ election ਅਸੀਂ ਲੰਘਾਤੇ, ਚਾਹੇ ਪ੍ਰਵੀਨ ਬਾਂਸਲ ਜੀ ਦੇ ਹੋਣ ਜਾਂ ਐਮਪੀ ਦੇ ਹੋਣ, ਪਰ ਮੈਂ ਰਾਜਾ ਜੀ ਨੂੰ ਵਾਅਦਾ ਕੀਤਾ ਸੀ ਜਿਸ ਦਿਨ ਤੁਹਾਨੂੰ ਟਿਕਟ ਮਿਲੇਗੀ ਮੈਂ ਉਸੇ ਦਿਨ ਹੀ ਪਾਰਟੀ ਤੋਂ ਅਸਤੀਫਾ ਦੇ ਦਾਂਗਾ।
ਜੀ।
ਜਿਸ ਦਿਨ ਰਾਜਾ ਜੀ ਨੂੰ ਸੀਟ ਅਨਾਉਂਸ ਹੋਈ ਸੀ, ਉਸੀ ਦਿਨ ਅਸੀਂ ਰਾਜਾ ਜੀ ਨਾਲ ਜਾ ਕੇ ਮੈਂ ਆਪਣੇ ਗਰੁੱਪ ਮੈਸੇਜ ਵਿੱਚ ਲਾ ਕੇ ਔਰ ਪਾਰਟੀ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਬੀਜੇਪੀ ਦੇ, ਉਹਨਾਂ ਕੋਲ ਜਾ ਕੇ ਮੈਂ ਆਪਣਾ ਅਸਤੀਫਾ ਦੇਤਾ। ਉਹਨਾਂ ਨੂੰ ਕਿਹਾ ਕਿ ਅੱਜ ਤੋਂ ਬਾਅਦ ਮੈਂ ਬੀਜੇਪੀ ਦੇ ਨਾਲ ਮੇਰਾ ਕੋਈ ਸੰਬੰਧ ਨਹੀਂ ਹੈ ਔਰ ਰਾਜਾ ਜੀ ਨੂੰ ਮੇਰਾ ਤਨ, ਮਨ ਔਰ ਧਨ ਦੇ ਨਾਲ ਮੈਂ ਰਾਜਾ ਜੀ ਦੀ ਕੰਪੇਨਿੰਗ ਕਰ ਰਿਹਾ। ਔਰ ਮੈਂ ਕੱਲ੍ਹ ਇੱਕ ਤੁਹਾਨੂੰ ਹੋਰ ਚੀਜ਼ ਦੱਸਣਾ ਚਾਹੁੰਦਾ ਕਿ ਕੱਲ੍ਹ ਜਦੋਂ ਮੈਂ ਰਾਜਾ ਜੀ ਨਾਲ ਕੰਪੇਨਿੰਗ ਕਰ ਰਿਹਾ ਸੀਗਾ ਤੇ ਵਾਰਡ ਨੰਬਰ 91 ਚ ਪਿੱਛੇ ਸਾਡੇ ਕੁੰਦਨਪੁਰੀ ਪੈਂਦਾ, ਕੁੰਦਨਪੁਰੀ ਦੇ ਵਿੱਚ ਅਸੀਂ ਇਕੱਠੇ ਸਾਰੇ ਕੰਪੇਨਿੰਗ ਕਰ ਰਹੇ ਸੀਗੇ ਤੇ ਕੰਪੇਨਿੰਗ ਦੌਰਾਨ ਰਾਜਾ ਜੀ ਨੂੰ ਇੱਕ ਮੁਹੱਲੇ ਦੇ ਵਿੱਚੋਂ ਫੋਨ ਆਇਆ ਕਿ ਰਾਜਾ ਜੀ, ਸਾਡੀ ਗਲੀ ਦੇ ਵਿੱਚ ਨਾ ਸੀਵਰੇਜ ਬੰਦ ਪਿਆ, ਬਲਾਕ ਪਿਆ। ਤੇ ਰਾਜਾ ਜੀ ਨੇ ਕੰਪੇਨਿੰਗ ਦੇ ਦੌਰਾਨ ਤੁਰੰਤ ਐਕਸ਼ਨ ਲੈ ਕੇ ਗੱਡੀ ਮੰਗਾਈ ਔਰ ਸੀਵਰੇਜ ਦਾ ਕੰਮ ਤੁਰੰਤ ਕਰਾਇਆ। ਅਸੀਂ ਹਜੇ ਕੰਪੇਨਿੰਗ ਹੀ ਕਰ ਰਹੇ ਸੀ, ਮੈਂ ਕਿਹਾ 10 ਤੋਂ 15 ਮਿੰਟ ਲੱਗੇ ਹੋਣੇ ਗੱਡੀ ਆਉਣ ਨੂੰ, ਔਰ ਮੇਰੇ ਦੇਖਦੇ ਦੇਖਦੇ ਗੱਡੀ ਵੀ ਆ ਗਈ ਔਰ ਦੇਖੋ ਸੀਵਰੇਜ ਦਾ ਕੰਮ ਵੀ ਕਰਨਾ ਸ਼ੁਰੂ ਕਰ ਦਿੱਤਾ। ਇਸ ਤੋਂ ਵੱਡੀ ਹੋਰ ਅਸੀਂ ਕੀ ਸੇਵਾ ਲੋਕਾਂ ਨੂੰ ਦੇਵਾਂਗੇ, ਕੀ ਵਾਰਡ ਦੇ ਵਿੱਚ ਦੇਵਾਂਗੇ ਕਿ ਇੱਕ ਜਿਹੜਾ ਰਾਜਾ ਜੀ ਨੇ ਉਹ ਮਤਲਬ ਮੁਹੱਲੇ ਦੇ ਵਿੱਚ ਚਾਹੇ ਉਹ ਬਜ਼ੁਰਗ ਹੋਣ, ਚਾਹੇ ਨੌਜਵਾਨ ਹੋਣ, ਚਾਹੇ ਉਹਨਾਂ ਦੇ ਹਮ ਉਮਰ ਹੋਣ, ਹਰ ਇੱਕ ਨਾਲ ਹੱਸ ਕੇ ਗੱਲ ਕਰਦੇ ਨੇ, ਕਿਉਂਕਿ ਜਦੋਂ ਬੰਦਾ ਕਿਸੇ ਨਾਲ ਹੱਸ ਕੇ ਗੱਲ ਕਰਦਾ ਨਾ, ਉਹ ਵੈਸੇ ਹੀ ਕਿਸੇ ਦਾ ਕਾਇਲ ਹੋ ਜਾਂਦਾ ਕਿ ਜਦੋਂ ਮੱਥਾ ਕੋਈ ਬੰਦਾ ਖਿੜੇ ਮੱਥੇ ਕਿਸੇ ਨੂੰ ਮਿਲੇਗਾ ਤੇ ਉਹ ਵੈਸੇ ਹੀ ਖੁਸ਼ ਰਹਿੰਦਾ। ਰਾਜਾ ਜੀ ਦਾ ਸੁਭਾਅ ਹੀ ਇਹੀ ਹੈ ਕਿ ਹਰ ਇੱਕ ਨਾਲ ਖਿੜੇ ਮੱਥੇ ਮਿਲਣਾ ਔਰ ਖੁਸ਼ ਰਹਿਣਾ, ਉਹ ਲੋਕਾਂ ਦਾ ਕੰਮ ਪਹਿਲ ਦੇ ਆਧਾਰ ਤੇ ਕਰਾਉਂਦਾ।
ਰਾਜੇ ਦੀ ਨਾਲ ਮੈਂ ਘੱਟ ਤੋਂ ਘੱਟ 2.5 ਸਾਲ ਹੋ ਗਿਆ ਮੈਂ ਇਹਨਾਂ ਦੇ ਨਾਲ ਜੁੜਿਆ ਹੋਇਆ ਔਰ ਬਿਨਾਂ ਕਿਸੇ ਸਵਾਰਥ ਤੋਂ ਮੈਂ ਇਹਨਾਂ ਦੇ ਨਾਲ ਔਰ ਮੁਹੱਲੇ ਵਾਸੀਆਂ ਦਾ ਹਰ ਤਰੀਕੇ ਨਾਲ ਮੈਂ ਇਹਨਾਂ ਦੇ ਨਾਲ ਜੁੜ ਕੇ ਕੰਮ ਕਰ ਰਿਹਾ ਹੈਗਾ। ਔਰ ਰਾਜਾ ਜੀ ਨੂੰ ਹੋ ਸਕੇ 100% ਰਾਜਾ ਜੀ ਦੇ ਧਰਮ ਪਤਨੀ ਜਿੱਤਣਗੇ ਔਰ ਉਹਨਾਂ ਨੂੰ ਪੂਰੀਆਂ ਵੋਟਾਂ ਨਾਲ ਅਸੀਂ ਜਿਤਾਵਾਂਗੇ।
ਲੱਗ ਰਿਹਾ ਹੈ ਕਿ 21 ਤਰੀਕ ਨੂੰ ਰਿਜ਼ਲਟ ਇਹਨਾਂ ਦੇ ਹੱਕ 'ਚ ਆਊ?
ਬਿਲਕੁਲ ਬਿਲਕੁਲ, ਇਹਨਾਂ ਦੇ ਹੱਕ 'ਚ ਹੋਊਗਾ, ਅਸੀਂ 100% ਕਹਿ ਰਹੇ ਹਾਂ।
ਠੀਕ ਹੈ। ਹਾਂਜੀ ਸਰ, ਕੀ ਕਹੋਗੇ ਵਾਰਡ ਨੰਬਰ 91 ਬਾਰੇ?
ਵਾਰਡ ਨੰਬਰ 91, ਮੈਂ ਸ਼੍ਰੀ ਰਾਮ ਪਾਰਕ ਤੋਂ। ਅਸੀਂ ਜਿੰਨੇ ਵੀ ਕੰਮ ਰਾਜਾ ਜੀ ਨੂੰ ਕਹੇ ਨੇ, ਉਹਨਾਂ ਨੇ ਪਹਿਲ ਦੇ ਆਧਾਰ ਤੇ ਸਾਡੇ ਕੰਮ ਕਰਾਏ ਨੇ ਤੇ ਅੱਗੇ ਅਸੀਂ ਦੋ ਚਾਰ ਕੰਮ ਉਹਨਾਂ ਨੂੰ ਹੋਰ ਵੀ ਕਹੇ ਹੋਏ ਨੇ। ਉਮੀਦ ਹੈ ਕਿ ਬਹੁਤ ਜਲਦੀ ਸਾਡੇ ਉਹ ਵੀ ਕੰਮ ਹੋ ਜਾਣਗੇ, ਜਿਹਦੇ ਨਾਲ ਸਾਰੇ ਇਲਾਕਾ ਨਿਵਾਸੀਆਂ ਨੂੰ ਸਿਹਤ ਚੰਗੀ ਰੱਖਣ ਵਿੱਚ ਬਹੁਤ ਮਦਦ ਮਿਲ ਰਹੀ ਹੈ ਔਰ ਸਾਫ਼ ਸਫਾਈ ਦਾ ਵੀ ਪੂਰਾ ਧਿਆਨ ਰੱਖਿਆ ਜਾ ਰਿਹਾ।
ਅੱਛਾ, ਕੀ ਲੱਗਦਾ ਕਿ ਕਿਹੜੇ ਕੰਮ ਜਿਹੜੇ ਨੇ ਹੋਣ ਵਾਲੇ ਨੇ ਤੁਹਾਡੇ ਵਾਰਡ 'ਚ, ਜਿਹੜੇ ਪਹਿਲ ਦੇ ਆਧਾਰ ਤੇ ਇਹ ਕਰਾਉਣਗੇ?
ਦੇਖੋ ਜੀ, ਸਾਰੇ ਹੀ ਕੰਮ ਕਰਾਣੇ, ਜਦੋਂ ਵੀ ਫੋਨ ਕਰੋ ਉਦੋਂ ਹੀ ਕੰਮ ਹੋ ਜਾਂਦਾ ਹੈ। ਵਾਰਡ ਨੂੰ ਆਪਣੇ ਨਿੱਕੇ ਮੋਟੇ ਕੰਮ ਹੀ ਨੇ, ਸੀਵਰੇਜ ਸਫਾਈ ਹੋ ਗਈ, ਪਾਣੀ ਦੀ ਸਮੱਸਿਆ ਹੋ ਗਈ, ਲਾਈਟ ਦੀ ਹੋ ਗਈ, ਉਹ ਜਦੋਂ ਵੀ ਇਹਨਾਂ ਨੂੰ ਫੋਨ ਕਰੋ, ਉਹ ਉਸੇ ਵੇਲੇ ਸਾਡੇ ਹੱਲ ਹੋ ਜਾਂਦੇ।
ਰਿਜ਼ਲਟ ਕਿੱਦਾਂ ਦਾ ਆਊਗਾ?
ਰਿਜ਼ਲਟ ਇਹਨਾਂ ਦੇ ਹੱਕ 'ਚ ਆਏਗਾ ਜੀ, ਬਿਲਕੁਲ ਇਹਨਾਂ ਦੇ ਹੱਕ 'ਚ ਹੀ ਆਏਗਾ।
ਹਾਂਜੀ ਸਰ, ਕੀ ਕਹੋਗੇ?
ਮੈਂ ਵੀ ਇਸੀ ਵਾਰਡ ਦਾ ਹਾਂ। ਦੋਨੋਂ ਮੀਆਂ ਬੀਬੀ ਨੂੰ ਟਿਕਟ ਦੇ ਕੇ ਬੱਗਾ ਸਾਹਿਬ ਨੇ ਨਵਾਜਿਆ ਹੈ। ਪਬਲਿਕ ਦਾ ਬਹੁਤ ਵਧੀਆ ਰੁਝਾਨ ਮਿਲ ਰਿਹਾ ਹੈ ਔਰ ਮੈਂ ਤੁਹਾਨੂੰ ਗਰੰਟੀ ਦੇ ਉੱਤੇ ਗਰੰਟੀ ਦੇ ਰਿਹਾ ਵਾਂ। ਇੱਕ ਤਾਂ ਗਰੰਟੀ ਹੁੰਦੀ ਹੈ ਤੇ ਗਰੰਟੀ ਤੇ ਗਰੰਟੀ ਦੇ ਰਿਹਾ ਹੈ ਵੀ ਇਹ ਦੋਨੋਂ ਮੀਆਂ ਬੀਬੀ ਬਹੁਤ ਵਧੀਆ ਤਰੀਕੇ ਨਾਲ ਇਸ ਵਾਰਡ ਚੋਂ ਜੇਤੂ ਹੋਣਗੇ, ਹਾਊਸ 'ਚ ਜਾਣਗੇ, ਇਲਾਕੇ ਦਾ ਕੰਮ ਕਰਨਗੇ, ਵਿਕਾਸ ਕਰਨਗੇ। ਲੋਕ ਜਿੱਦਾਂ ਇਹਨਾਂ ਤੋਂ ਆਸ਼ਾ ਔਰ ਵਿਸ਼ਵਾਸ ਚਾਹੁੰਦੇ ਆ, ਉਹਨਾਂ ਦੇ ਵਿਸ਼ਵਾਸ ਨੂੰ ਕਦੀ ਨਹੀਂ ਤੋੜਨਗੇ। ਇਸ ਗੱਲ ਦੀ ਮੈਂ ਪੱਕੀ ਗੱਲ ਕਹਿੰਦਾ, ਗਰੰਟੀ ਹੈ ਮੇਰੀ।
ਭਾਜੀ, ਅੱਛਾ, ਤੁਹਾਨੂੰ ਕਿਉਂ ਲੱਗਦਾ ਹੈ ਕਿ ਵੀ ਬਾਕੀ ਪਾਰਟੀਆਂ ਨਹੀਂ ਜਿੱਤਣਗੀਆਂ, ਉਹ ਵੀ ਤਾਂ ਜਿੱਤ ਸਕਦੀਆਂ ਨੇ, ਵੀ ਇਹ ਤਜਿੰਦਰ ਸਿੰਘ ਰਾਜਾ ਹੁਣੀ ਕਿਉਂ ਜਿੱਤਣਗੇ, ਬਾਕੀ ਪਾਰਟੀਆਂ ਕਿਉਂ ਨਹੀਂ?
ਮੁਕਾਬਲਾ ਬਿਲਕੁਲ ਟਫ ਹੈ। ਇਹ 'ਚ ਕੋਈ ਦੋ ਰਾਏ ਨਹੀਂ ਕਿ ਮੁਕਾਬਲਾ ਨਹੀਂ ਹੈਗਾ, ਕਿਉਂਕਿ ਉਹ ਵੀ ਪੁਰਾਣੇ ਕਿਰਦਾਰ ਨੇ, ਇਹ ਨਵਾਂ ਆਇਆ। ਲੇਕਿਨ ਇਹਦੇ ਨਵੇਂ ਆਉਣ ਦੇ ਕਾਰਨ ਇਹ 2.5 ਸਾਲ ਤੋਂ ਮਾਰਕੀਟ ਦੇ ਵਿੱਚ ਸੀ, ਵਾਰਡ ਦੇ ਅੰਦਰ ਕੰਮ ਕਰ ਰਿਹਾ ਸੀ, ਲੋਕੀ ਇਹਦੇ ਨਾਲ ਪਿਆਰ ਕਰ ਰਹੇ ਸੀ। ਇਹਨੇ ਇੱਕ ਟੀਮ ਵਰਕ ਬਣਾ ਕੇ ਲੋਕੀ ਆਪਣੇ ਨਾਲ ਜੋੜ ਲਏ। ਹੁਣ ਮੈਂ ਬੀਜੇਪੀ ਦੀ ਸੇਵਾ ਕਰਦਾ ਰਿਹਾ, 20-25 ਸਾਲ ਵੀ ਸੇਵਾ ਕੀਤੀ ਅਸੀਂ ਪਾਰਟੀ ਦੀ, ਲੇਕਿਨ ਜਦੋਂ ਇਸ ਨੂੰ ਟਿਕਟ ਮਿਲ ਗਈ, ਅਸੀਂ ਆਪਣਾ ਸਾਰਾ ਕੁਝ ਛੱਡ ਕੇ ਅਸੀਂ ਇਹਦੇ ਵੱਲ ਆ ਗਏ ਹਾਂ, ਕਿਉਂਕਿ ਇਹਦੇ ਕੰਮਾਂ ਨੂੰ ਦੇਖ ਕੇ ਮੈਂ ਕਿਹਾ ਬੱਲੇ ਬੱਲੇ ਆ। ਇਸ ਵੇਲੇ ਕੰਮ ਇਹ ਬਹੁਤ ਵਧੀਆ ਤਰੀਕੇ ਨਾਲ ਕਰ ਰਿਹਾ, ਬੜਾ ਵਧੀਆ। ਵਾਈਫ ਪੜ੍ਹੀ ਲਿਖੀ ਹੈਗੀ ਹੈ, ਸੂਝਵਾਨ ਹੈਗੀ ਹੈ, ਨੇਕ ਹੈਗੀ ਹੈ, ਸੁਣਨ ਵਾਲੇ ਹੈ। ਦੂਸਰੀ ਸਭ ਤੋਂ ਬੜੀ ਗੱਲ ਹੈ ਵੀ ਨਿਊ ਕੁੰਦਨਪੁਰੀ ਦੇ ਬਸ਼ਿੰਦੇ ਨੇ।
ਅੱਛਾ, ਲੋਕਾਂ ਦਾ ਹੁੰਗਾਰਾ ਕਿਵੇਂ ਮਿਲ ਰਿਹਾ ਇਹਨਾਂ ਨੂੰ?
ਲੋਕਾਂ ਦਾ ਹੁੰਗਾਰਾ ਮੈਂ ਕਹਿੰਦਾ ਜੀ ਤੁਸੀਂ ਪੁੱਛੋ ਨਾ, ਡੋਰ ਟੂ ਡੋਰ ਮੈਂ ਜਾ ਰਿਹਾ। ਮੈਂ ਕਹਿੰਦਾ ਕਈ ਲੇਡੀਜ਼ ਔਰ ਕਈ ਬੱਚਿਆਂ ਦੇ ਅੱਖਾਂ 'ਚ ਮੈਂ ਹੰਝੂ ਦੇਖ ਲਏ। ਹੰਝੂ ਦੇਖੇ ਆ ਮੈਂ ਆਪਣੀ ਅੱਖੀ ਹੰਝੂ ਦੇਖੇ, ਤੇ ਮੈਂ ਉਸੇ ਵੇਲੇ ਰਾਜੇ ਨੂੰ ਕਿਹਾ, ਮੈਂ ਕਿਹਾ ਰਾਜੇ, ਅਗਰ ਇਹ ਬੰਦਿਆਂ ਦੇ ਅੱਖਾਂ 'ਚ ਹੰਝੂ ਹੈ, ਇਹ ਹੰਝੂ ਹੁਣ ਤੂੰ ਪਹੁੰਚਣੇ ਆ। ਮੈਂ ਕਿਹਾ ਇਹ ਹਮਦਰਦੀ ਦੇ ਹੰਝੂ ਹੈ ਤੇਰੇ ਵਾਸਤੇ। ਤੇ ਇਸ ਬੜੀ ਅੱਛੀ ਸਾਡੇ ਨੂੰ ਬੜਾ ਅੱਛਾ ਰਿਸਪਾਂਸ ਮਿਲ ਰਿਹਾ ਲੋਕਾਂ ਦਾ, ਪਬਲਿਕ ਦਾ। ਲੋਕੀ ਆਪਣੇ ਬੱਚਿਆਂ ਤੇ ਹੱਥ ਰੱਖ ਕੇ ਕਸਮ ਖਾ ਕੇ ਕਹਿ ਰਹੇ ਆ ਵੀ ਰਾਜੇ ਵੋਟ ਤੇਰੀ ਹੈ, ਤੂੰ ਜਾ, ਵੋਟ ਤੇਰੀ ਹੈ, ਤੂੰ ਜਾ।
ਵਾਰਡ ਦੇ ਲੋਕਾਂ ਨੂੰ ਕੀ?
ਵਾਰਡ ਦੇ ਲੋਕਾਂ ਨੂੰ। ਕੱਲ ਰਾਤ ਇੱਕ ਜਲਸਾ ਹੋਇਆ ਸਾਡਾ ਇੱਥੇ ਇਸੀ ਗਲੀ ਦੇ ਵਿੱਚ। ਉਸ ਜਲਸੇ ਦੇ ਹੁੰਗਾਰ ਤੋਂ ਬਾਅਦ ਮੈਂ ਕਈ ਲੋਕਾਂ ਦੇ ਵਿਊ ਸੁਣੇ, ਉਹਨਾਂ ਨੇ ਸਾਫ਼ ਕਲੀਅਰ ਸ਼ਬਦਾਂ 'ਚ ਇਹ ਗੱਲ ਕਹਿਤੀ ਹੈ, ਕਹਿੰਦੇ ਜਾ ਰਾਜੇ ਤੂੰ ਜਿੱਤਿਆ ਪਿਆ, ਜਾ ਰਾਜੇ ਤੂੰ ਜਿੱਤਿਆ ਪਿਆ। ਤੇ ਇਹ ਬਹੁਤ ਵੱਡੀ ਗੱਲ ਹੈ ਸਾਡੇ ਵਾਸਤੇ ਵੀ ਇੱਕ ਨਵਾਂ ਬੰਦਾ 2.5 ਸਾਲ ਤੋਂ ਮਾਰਕੀਟ ਦੇ ਵਿੱਚ ਆਇਆ, ਅੱਜ ਉਹਦੀ ਬੱਲੇ ਬੱਲੇ ਹੈ। ਬੜੀ ਕਿਰਪਾ ਉਸ ਮਾਲਕ ਦੀ, ਬੜੀ ਕਿਰਪਾ ਹੈ। ਕਹਿੰਦੇ किसी को आज मिलता है, किसी को कल मिलता है। जिसकी नीयत साफ हो ना और काम करने के इरादे बुलंद हो, उसे ज़िंदगी में कुछ ना कुछ ज़रूर मिलता है। ਇਹ ਚੀਜ਼ਾਂ ਰਾਜੇ ਨੂੰ ਬਹੁਤ ਜ਼ਿਆਦਾ ਰਿਸਪਾਂਸ ਦੇਣਗੀਆਂ ਔਰ ਮੇਰੀ ਆਪਣੀ ਦਿਲੀ ਖੁਆਇਸ਼ ਹੈ ਵੀ ਇਹ ਜਿੱਤ ਕੇ ਆਵੇ, ਵਾਰਡ ਦੀ ਸੇਵਾ ਕਰੇ। ਅਗਰ ਇਹ ਸੇਵਾ ਨਹੀਂ ਕਰਦਾ ਤਾਂ ਅਗਲੀ ਵਾਰੀ ਲੋਕੀ ਆਪੇ ਭੁੱਲ ਜਾਣਗੇ। ਅਸੀਂ ਤਾਂ ਲੋਕਾਂ ਨੂੰ ਵੀ ਇਹੀ ਗੱਲ ਕਹਿ ਰਹੇ ਹਾਂ ਵੀ ਅਗਰ ਕੋਈ ਰਾਜਾ ਤੁਹਾਡਾ ਟੈਲੀਫੋਨ ਨਹੀਂ ਚੱਕਦਾ, ਰਾਜਾ ਤੁਹਾਡਾ ਕੰਮ ਨਹੀਂ ਕਰਦਾ, ਸਾਨੂੰ ਫੜੋ, ਸਾਨੂੰ ਘੇਰੋ ਆ ਕੇ ਗਲੀਆਂ 'ਚ ਵੀ ਭਾਈ ਤੁਸੀਂ ਕਰਦੇ ਸੀ ਇਹਦਾ ਗੁਣਗਾਨ, ਕਿਉਂ ਨਹੀਂ ਹੁੰਦਾ ਸਾਡਾ ਕੰਮ? ਤੇ ਇਸ ਕਰਕੇ ਇਹ ਕੰਮ ਜ਼ਰੂਰ ਹੋਣਗੇ। ਬੱਗਾ ਸਾਹਿਬ ਦੀ ਬਹੁਤ ਜਿਹੜੀ ਮਿਹਨਤ ਹੈ 2.5 ਸਾਲ ਦੀ, ਉਹ ਰਾਜੇ ਨੇ ਨਾਲ ਕੀਤੀ ਹੋਈ ਹੈ, ਉਹ ਕੰਮ ਆਏਗੀ।
ਦੇਖੋ ਜੀ, ਪਿਛਲੇ ਜੋ 2-2.5 ਸਾਲਾਂ ਤੋਂ ਹੈ, ਅਸੀਂ ਜਿੰਨਾ ਕੁ ਕੰਮ ਰਾਜਾ ਭਾਈ ਦਾ ਦੇਖਿਆ, ਸਾਨੂੰ ਨਹੀਂ ਲੱਗਦਾ ਕਿ ਸਾਨੂੰ ਪਬਲਿਕ ਨਿਰਾਸ਼ ਕਰੂਗੀ ਜਾਂ ਮਹੱਲਾ ਵਾਸੀ ਸਾਨੂੰ ਨਿਰਾਸ਼ ਕਰਨਗੇ। ਅਸੀਂ ਮਹੱਲੇ ਵਾਸੀਆਂ ਦੇ ਨਾਲ ਵੀ ਖੜੇ ਆ ਅਤੇ ਸਾਨੂੰ ਇਹ ਲੱਗਦਾ ਜਿਵੇਂ ਨਾਰਥ ਕਨਸਟੀਟਿਊਸ਼ਨ ਨੂੰ ਤਿੰਨ ਐਮਐਲਏ ਮਿਲੇ ਆ, ਬੱਗਾ ਸਾਹਿਬ, ਉਹਨਾਂ ਦੇ ਦੋ ਬੇਟੇ, ਇਸੇ ਤਰ੍ਹਾਂ ਸਾਨੂੰ ਵੀ ਕੌਂਸਲਰ ਦੀ ਟਿਕਟ ਚਾਹੇ ਇੱਕ ਹੈਗੀ ਹੈ, ਪਰ ਸਾਨੂੰ ਕੌਂਸਲਰ ਦੋ ਮਿਲੇ ਆ। ਸਾਨੂੰ ਇਸ ਕਰਕੇ ਇਸ ਵਾਰਡ ਦੇ ਵਿੱਚ, ਇਸ ਮਹੱਲੇ ਦੇ ਵਿੱਚ ਸੁਧਾਰ ਦੀ ਤਾਂ ਵੈਸੇ ਕੋਈ ਲੋੜ ਨਹੀਂ ਹੈਗੀ, ਕਿਉਂਕਿ ਸੁਧਾਰ ਤਾਂ ਆਲਰੇਡੀ ਬੱਗਾ ਸਾਹਿਬ ਨੇ ਕਰ ਹੀ ਦਿੱਤੇ ਆ, ਰਾਜੇ ਭਾਈ ਨੇ ਆਲਰੇਡੀ ਬਹੁਤ ਜ਼ਿਆਦਾ ਕਰ ਦਿੱਤਾ ਹੈ। ਤੇ ਅੱਗੇ ਤੋਂ ਜਿਹੜੇ ਮਾੜੇ ਮੋਟੇ ਸੁਧਾਰ, ਉਹ ਰਾਜੇ ਭਾਈ ਦਿਨ ਰਾਤ ਲੱਗੇ ਹੋਏ ਨੇ ਤੇ ਅੱਗੇ ਲੱਗਣਗੇ ਵੀ ਤੇ ਉਹ ਕਰ ਵੀ ਦੇਣਗੇ।